ਜਨਾਬ, ਕਦੇ ਸੋਚਿਆ ਤੁਸੀਂ ਕਿ ਦੁਨੀਆ ਕਿਹਦੇ ਸਿਰ ਤੇ ਚੱਲਦੀ ਹੈ? ਜੇ ਨਹੀਂ ਸੋਚਿਆ ਤੇ ਅੱਜ ਅਜ਼ਮਾ ਕੇ ਦੇਖਣਾ। ਮੈਂ ਦੱਸਦਾ ਤੁਹਾਨੂੰ ਕਿ ਦੁਨੀਆ ਇੱਕ ਵਿਸ਼ਵਾਸ ਦੇ ਉੱਤੇ ਚੱਲਦੀ ਹੈ, ਇੱਕ BELIEVE ਦੇ ਉੱਤੇ ਚੱਲਦੀ ਹੈ। ਕਿੱਦਾਂ? ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਸਮਝਾਉਂਗਾ ਕਿ ਜਦੋਂ ਵੀ ਅਸੀਂ ਕਦੇ ਘਰੋਂ ਬਾਹਰ ਜਾਂਦੇ ਹਾਂ ਤੇ ਆਪਾਂ ਇੱਕ ਤਾਲਾ ਲਾ ਜਾਂਦੇ ਹਾਂ, ਤੇ ਸਾਨੂੰ ਇੱਕ ਵਿਸ਼ਵਾਸ ਹੁੰਦਾ ਕਿ ਬਸ ਕੁਝ ਨਹੀਂ ਹੁੰਦਾ, ਨਾ ਚੋਰੀ ਹੋਊਗੀ, ਨਾ ਕੁਝ ਵੀ ਨਹੀਂ ਹੋਊਗਾ, ਕਿਉਂਕਿ ਅਸੀਂ ਜਿੰਦਾ ਲਾਇਆ, ਅਸੀਂ ਤਾਲਾ ਲਾ ਕੇ ਆਏ। ਪਰ ਤੁਹਾਨੂੰ ਇਹ ਪਤਾ ਹੋਊਗਾ ਕਿ ਤਾਲਾ ਕਿਤੇ ਕਿੰਨਾ ਕੁ ਮਜ਼ਬੂਤ ਹੁੰਦਾ, ਕਿੰਨਾ ਕੁ, ਕੀ ਉਹਨੂੰ ਕੋਈ ਤੋੜ ਨਹੀਂ ਸਕਦਾ? ਜਿਹਨੇ ਤੋੜਨਾ ਉਹਨੂੰ ਤੋੜ ਕੇ ਚੋਰੀ ਵੀ ਕਰ ਸਕਦਾ, ਜੋ ਮਰਜ਼ੀ ਚੀਜ਼ ਲੈ ਕੇ ਜਾ ਸਕਦਾ। ਬਸ ਸਾਨੂੰ ਇੱਕ ਵਿਸ਼ਵਾਸ ਆ ਕਿ ਅਸੀਂ ਤਾਲਾ ਲਾਇਆ, ਕੁਝ ਨਹੀਂ ਹੁੰਦਾ। ਇਸੇ ਤਰ੍ਹਾਂ ਪਰ ਜਦੋਂ ਉਹ ਵਿਸ਼ਵਾਸ ਟੁੱਟ ਗਿਆ, ਫਿਰ ਸਾਨੂੰ ਹਰ ਇੱਕ ਚੀਜ਼ ਤੋਂ ਡਰ ਲੱਗਣ ਲੱਗ ਜਾਂਦਾ। ਸਾਨੂੰ ਐਂ ਲੱਗ ਜਾਂਦਾ ਭਾਵੇਂ ਅਸੀਂ ਕੁਝ ਵੀ ਲਾ ਕੇ ਵੀ ਗਏ ਹਾਂ ਬਾਅਦ ਵਿੱਚ ਕਦੇ, ਪਰ ਸਾਨੂੰ ਇਹ ਹੁੰਦਾ ਨਹੀਂ ਨਹੀਂ ਕੁਝ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਸੋ ਇਸੇ ਕਰਕੇ ਜੇ ਤੁਹਾਡੇ ਤੇ ਕੋਈ ਵਿਸ਼ਵਾਸ ਕਰਦਾ ਆ, ਤੁਸੀਂ ਕਿਸੇ ਤੇ ਵਿਸ਼ਵਾਸ ਕਰਦੇ ਆ, ਕਦੇ ਵੀ ਟੁੱਟਣ ਨਾ ਦਿਓ, ਕਿਉਂਕਿ ਜਦੋਂ ਵਿਸ਼ਵਾਸ ਟੁੱਟਦਾ ਤਾਂ ਸਭ ਖਤਮ ਹੋ ਜਾਂਦਾ, ਸਭ ਚੀਜ਼ਾਂ ਤੋਂ ਡਰ ਲੱਗਣ ਲੱਗ ਜਾਂਦਾ। ਬਹੁਤ ਉਦਾਹਰਨਾਂ ਨੇ ਇੱਦਾਂ ਦੀਆਂ, ਫਿਰ ਦੱਸਾਂਗੇ ਅਗਲੀ ਵੀਡੀਓ 'ਚ। ਧੰਨਵਾਦ।